पिछले कई दिनों से हो रही मूसलाधार बारिश के कारण जिले के कई हिस्सों में जनजीवन पूरी तरह अस्त व्यस्त हो गया है। बाढ़ का पानी गांवों और घरों तक पहुंच गया, जिसकी वजह से पूरा पठानकोट बुरी तरह प्रभावित हुआ। हालांकि अब स्थिति कुछ हद तक नियंत्रण में आती दिख रही है, लेकिन जैसे जैसे पानी घट रहा है, तबाही की असल तस्वीर सामने आ रही है। बाढ़ के पानी ने लोगों की जिंदगी को गहराई से प्रभावित किया है और अभी भी लोगों को खाने पीने की वस्तुओं के साथ साथ चिकित्सीय सहायता की काफी जरूरत है। आज पंजाब स्टेट राजपूत कल्याण बोर्ड के चेयरमैन, पंजाब सरकार एवं आम आदमी पार्टी पंजाब के उपाध्यक्ष Swaran Singh Salaria ने बाढ़ पीड़ितों की मदद के लिए आठ एंबुलेंसें मुफ्त सेवा हेतु रवाना की। हरी झंडी दिखाते हुए उन्होंने कहा कि वे हर मुश्किल घड़ी में लोगों के साथ खड़े रहे हैं, चाहे कोविड का समय रहा हो या किसी अन्य आपदा की स्थिति, उन्होंने हमेशा जरूरतमंदों की सेवा की है। कोविड के दौरान भी Swaran Singh Salaria ने अपना अस्पताल सरकार और जनता की सेवा के लिए खोला था और प्रतिदिन पचास हजार खाने के पैकेट लोगों तक पहुंचाने का कार्य किया था। उन्होंने कहा कि इस भयंकर बाढ़ आपदा के बाद भी वे और उनकी पूरी टीम आम लोगों के साथ खड़े हैं। आज से ही वाइट मेडिकल कॉलेज और अस्पताल की मेडिकल टीम प्रभावित इलाकों में पहुंच रही है, जो पीड़ितों को मुफ्त चिकित्सा सहायता देगी। साथ ही अगर किसी को अस्पताल लाने की आवश्यकता पड़ती है तो उसका पूरा इलाज भी निःशुल्क किया जाएगा।
ਸੱਜਣ, ਅ, ਪਹਿਲੇ ਤੇ good morning to all of you. ਸਭ ਤੋਂ ਪਹਿਲੇ ਮੇਰੇ ਪਰਿਵਾਰਾਂ ਨੂੰ ਜਿਨ੍ਹਾਂ ਨੂੰ ਇਹ ਫਲੱਡ ਦੀ ਵਜ੍ਹਾ ਨਾਲ ਤਕਲੀਫ ਹੋਈ ਹੈ, ਇਹ ਪੂਰੇ ਪੰਜਾਬ 'ਚ ਹੈਗਾ, ਬਟ ਸਪੈਸ਼ਲੀ ਡਿਸਟ੍ਰਿਕਟ ਗੁਰਦਾਸਪੁਰ ਔਰ ਪਠਾਨਕੋਟ ਡਿਸਟ੍ਰਿਕਟ ਦਾ ਬਹੁਤ ਬੁਰਾ ਹਾਲ ਹੈ, ਕਿਉਂਕਿ ਹਰ ਜਗ੍ਹਾ ਰਾਵੀ ਦਰਿਆ, ਨਾਲੇ ਬਾਨੇ ਸਾਰੇ ਓਵਰ ਫਲੱਡਡ ਸੀਗੇ ਔਰ ਲੋਕਾਂ ਦੇ ਘਰਾਂ 'ਚ ਦਸ ਦਸ ਪੰਦਰਾਂ ਪੰਦਰਾਂ ਫੁੱਟ ਪਾਣੀ ਵੜ ਗਿਆ ਹੈ। ਔਰ ਪ੍ਰੋਬਲਮ ਇਹ ਹੋ ਰਹੀ ਹੈ ਕਿ ਨਾ ਲੋਕਾਂ ਕੋਲ ਕੋਈ ਰੈਸਕਿਊ ਟੀਮ ਜਿਹੜੀ ਪਹੁੰਚੀ ਹੈ ਠੀਕ ਹੈ, ਲੇਕਿਨ ਦਵਾਈਆਂ ਵਗੈਰਾ ਜਿਹੜੀਆਂ ਸੀਗੀਆਂ ਉਹ ਪਹੁੰਚਾਉਣੀਆਂ ਬੜੀਆਂ ਜ਼ਰੂਰੀ ਸੀਗੀਆਂ। ਸਚਿਨ, White Medical College and Hospital Bungal Pathankot ਦਾ ਇਹ ਹਿਸਟਰੀ ਰਹੀ ਹੈ ਕਿ ਜਦੋਂ ਵੀ ਕੋਈ ਲੋਕਲ ਲੈਵਲ ਤੇ ਕੋਈ ਪ੍ਰੋਬਲਮ ਆਂਦੀ ਹੈ, ਉਹ ਕਿਸੇ ਕਿਸਮ ਦੀ ਹੋਏ, ਵਾਈਟ ਹਸਪੀਟਲ ਦਾ ਸਟਾਫ ਔਰ ਵਾਈਟ ਹਸਪੀਟਲ ਦੀ ਮੈਨੇਜਮੈਂਟ ਹਮੇਸ਼ਾ ਸਾਥ ਰਹਿੰਦੀ ਹੈ। ਜੋ ਕੋਵਿਡ ਦਾ ਟਾਈਮ ਸੀਗਾ, ਦਾ ਵਾਈਟ ਹਸਪੀਟਲ ਨੇ ਪੰਜ ਸੌ ਬੈੱਡ ਪੰਜਾਬ ਗਵਰਨਮੈਂਟ ਨੂੰ ਬਗੈਰ ਇੱਕ ਰੁਪਿਆ ਲਏ ਦਿੱਤੇ ਔਰ ਸਾਡੇ ਭਰਾ ਭੈਣ ਜਿਨ੍ਹਾਂ ਨੂੰ ਕਿਤੇ ਬੈੱਡ ਨਹੀਂ ਮਿਲਦਾ ਸੀਗਾ, ਸਾਡੇ ਹਲਕੇ ਦੇ ਸਾਰੇ ਲੋਕਾਂ ਨੂੰ ਅਸੀਂ ਪ੍ਰੋਵਾਈਡ ਕੀਤਾ।
ਲੋਕਾਂ ਦੀ ਜਾਨ ਬਚੀ, ਬੜੀ ਖੁਸ਼ੀ ਹੈ। ਦੂਸਰਾ, ਸਵੇਰੇ ਹਰ ਰੋਜ਼ ਦਸ ਦਸ ਹਜ਼ਾਰ ਪੈਕੇਟ ਖਾਣੇ ਦੇ ਬਣਾ ਕੇ ਦਸ ਗੱਡੀਆਂ ਸਵੇਰੇ ਨਿਕਲਦੀਆਂ ਸੀਗੀਆਂ ਪਰਮਾਨੰਦ ਤੋਂ, ਪੂਰੇ ਹਲਕੇ 'ਚ, ਲੋਕ ਸਭਾ ਗੁਰਦਾਸਪੁਰ, ਪਠਾਨਕੋਟ ਏਰੀਆ 'ਚ ਜਾਂਦੀਆਂ ਸੀਗੀਆਂ। ਹੁਣ ਮੈਂ ਪਰਸਨਲੀ ਹਰ ਜਗ੍ਹਾ ਗਿਆ। ਕੱਲ ਅਸੀਂ ਦੋ ਤਿੰਨ ਐਂਬੂਲੈਂਸ ਭੇਜੀਆਂ ਸੀਗੀਆਂ, ਬੜੀਆਂ ਕਮ ਪੈ ਰਹੀਆਂ ਸੀਗੀਆਂ, ਕਿਉਂਕਿ ਲੋਕਾਂ ਨੂੰ ਜਨਰਲ ਜਿਹੜੀ ਹੁਣ ਕੰਪਲੇਂਟ ਸੀਗੀ, ਕਿਸੇ ਨੂੰ ਬੁਖਾਰ ਹੋਇਆ, ਕਿਸੇ ਸਿਰ ਦਰਦ, ਕਿਸੇ ਬਾਡੀ ਦਰਦ, ਕਿਉਂਕਿ ਲੋਕੀ ਭਿੱਜੇ ਹੋਏ ਨੇ, ਬਰਸਾਤ 'ਚ ਗਿੱਲੇ ਹੋਏ ਨੇ, ਘਰ 'ਚ ਰੈਸਟ ਕਰਨ ਦੀ ਜਗ੍ਹਾ ਨਹੀਂ ਹੈ, ਛੱਤ ਤੇ ਲੋਕਾਂ ਨੇ ਡੇਰੇ ਲਾਏ ਹੋਏ ਨੇ ਨੀਚੇ ਪਾਣੀ ਨਾਲ। ਤੇ ਮੈਂ ਚਾਹੁੰਦਾ ਕਿ ਕਮ ਸੇ ਕਮ ਵਾਈਟ ਹਸਪੀਟਲ ਦੀ ਤਰਫੋਂ ਮੈਂ ਇਹ ਟੀਮ ਅੱਜ ਪੂਰੇ ਹਲਕੇ 'ਚ ਭੇਜ ਰਿਹਾ। ਅਸੀਂ ਕੋਈ ਛੇ ਐਂਬੂਲੈਂਸ ਅੱਜ ਭੇਜ ਰਹੇ ਹਾਂ। ਹਰ ਰੋਜ਼ ਜਦ ਤੱਕ ਇਹ ਜ਼ਰੂਰਤ ਹੈ ਭੇਜਿਆ ਜਾਏਗਾ, ਫ੍ਰੀ ਆਫ ਚਾਰਜ ਇਹ ਕੰਮ ਕੀਤਾ ਜਾਏਗਾ, ਮੈਡੀਸਨ ਸਾਰੇ ਜ਼ਰੂਰਤਮੰਦਾਂ ਨੂੰ ਦਿੱਤੀ ਜਾਏਗੀ। ਮੈਂ ਇਹਦੇ ਇਲਾਵਾ ਵੀ ਬੇਨਤੀ ਕਰਾਂਗਾ ਮੇਰੇ ਸਟਾਫ ਨੂੰ, ਡਾਕਟਰਾਂ ਨੂੰ, ਨਰਸਾਂ ਨੂੰ, ਦਿਲ ਤੋਂ ਕੰਮ ਕਰਨਾ, ਦਿਲ ਤੋਂ ਸੇਵਾ ਕਰਨਾ। ਔਰ ਅਗਰ ਲੱਗਦਾ ਤੁਹਾਨੂੰ ਕਿ ਕੋਈ ਪੇਸ਼ੈਂਟ ਜਾਂ ਕੋਈ ਮੇਰੇ ਪਰਿਵਾਰ ਦਾ ਮੈਂਬਰ ਪਠਾਨਕੋਟ, ਗੁਰਦਾਸਪੁਰ ਔਰ ਬਟਾਲਾ, ਕੋਈ ਵੀ ਏਰੀਆ ਜਿਹੜਾ ਪੈਂਦਾ ਧਾਰ ਬਲਾਕ, ਅਗਰ ਕੋਈ ਸੀਰੀਅਸ ਹੈ, ਫਲੱਡ ਅਫੈਕਟਡ ਹੈ, ਉਹਦਾ ਸੌ ਪਰਸੈਂਟ ਫ੍ਰੀ ਇਲਾਜ ਕਰਾਂਗੇ। ਉਹਨੂੰ ਐਂਬੂਲੈਂਸ ਪਾ ਕੇ ਨਾਲ ਹੀ ਲਿਆਓ ਤਾਂ ਕਿ ਕਿਸੇ ਦੀ ਜ਼ਿੰਦਗੀ ਨਾ ਜਾਏ, ਅਸੀਂ ਉਹ ਬਚਾਈਏ। ਅ, ਸੱਜਣ, ਇਹਦੇ ਇਲਾਵਾ ਕਿਸੇ ਨੂੰ ਕੋਈ ਹੋਰ ਜ਼ਰੂਰਤ ਹੈਗੀ ਹੈ ਐਜ਼ ਅ ਮੈਡੀਕਲ ਅਸਿਸਟੈਂਟ ਤੋਂ, ਉਹ ਸਾਡੀ ਐਂਬੂਲੈਂਸ ਦੇ ਨੰਬਰ ਲਿਖੇ ਹੋਏ ਨੇ, ਫੋਨ ਕਰ ਸਕਦੇ ਨੇ, ਅਸੀਂ ਐਂਬੂਲੈਂਸ ਭੇਜ ਕੇ ਵੀ ਉਹਨਾਂ ਨੂੰ ਮੰਗਵਾ ਸਕਦੇ ਹਾਂ। ਬਾਕੀ ਮੇਰੀ ਅ, ਪਾਰਟੀ ਦੀ ਤਰਫੋਂ ਪਾਰਟੀ ਪੂਰੀ ਕੰਮ ਕਰ ਰਹੀ ਹੈ, ਅ, ਪੂਰੇ ਛੋਟੇ ਛੋਟੇ ਬੜੇ ਜਗ੍ਹਾ ਤੇ ਜ਼ਰੂਰਤ ਜਿੱਥੇ ਵੀ ਹੈਗੀ ਹੈ। ਕੱਲ ਅਸੀਂ ਕਾਫੀ ਅ, ਅ, ਸਮੱਗਰੀ ਵੰਡੀ ਹੈ ਖਾਣ ਪੀਣ ਵਾਲੀ। ਅੱਜ ਵੀਹ ਪੱਚੀ ਟਰੱਕ ਪੂਰੇ ਭਰ ਕੇ ਹੋਰ ਗਵਰਨਮੈਂਟ ਦੀ ਤਰਫੋਂ ਵੀ ਆ ਰਹੇ ਨੇ, ਉਹਨਾਂ ਨੂੰ ਵੀ ਅਸੀਂ ਸਾਡੇ ਹਲਕੇ 'ਚ ਪੂਰੇ ਡਿਸਟ੍ਰੀਬਿਊਟ ਕਰਨੇ ਜਾ ਰਹੇ ਹਾਂ। ਤੇ ਮੈਨੂੰ ਖਿਆਲ ਹੈ, ਮੇਰਾ ਮੇਰੀ ਆਪਣੀ ਅਸ਼ੋਰੈਂਸ ਹੈ ਮੈਨੂੰ ਕਿ ਹਰ ਬੰਦੇ ਨੂੰ ਉਹ ਜੋ ਜ਼ਰੂਰਤ ਹੈਗੀ ਹੈ, ਜਿੱਥੇ ਵੀ ਉਹ ਹੈਗਾ, ਮੈਡੀਸਨ, ਖਾਣਾ, ਮਕਾਨ, ਖੇਤ ਜਿਹੜੇ ਲੋਕਾਂ ਦੇ ਫਲੱਡ ਨਾਲ ਅਫੈਕਟ ਹੋਏ ਨੇ, ਉਹਨਾਂ ਦੇ ਸਰਵੇ ਕਰਕੇ ਉਹਨਾਂ ਦਾ ਵੀ ਜਿਹੜਾ ਪੈਸਾ ਬਣਦਾ ਹੋਏਗਾ ਦਿੱਤਾ ਜਾਏਗਾ। ਇਸ ਵਾਸਤੇ ਕਿਸੇ ਵੀ ਪਰਿਵਾਰ ਨੂੰ, ਕਿਸੇ ਵੀ ਫੈਮਿਲੀ ਨੂੰ, ਕਿਸੇ ਵੀ ਬੱਚੇ ਨੂੰ ਫਿਕਰ ਕਰਨ ਦੀ ਜ਼ਰੂਰਤ ਨਹੀਂ ਹੈ। ਸਰਕਾਰ ਤੁਹਾਡੇ ਨਾਲ ਹੈ, ਵਾਈਟ ਹਸਪੀਟਲ ਤੁਹਾਡੇ ਨਾਲ ਹੈ। ਧੰਨਵਾਦ, ਨਮਸਕਾਰ।